ਹੈਲੋ, ਹਾਂ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ ਆ?
ਠੀਕ ਠੀਕ, ਤੁਸੀਂ ਦੱਸੋ, ਤੁਸੀਂ ਠੀਕ ਹੋਗੇ? ਅਸੀਂ ਤਾਂ ਠੀਕ ਹੈ।
ਬਸ ਅਸੀਂ ਠੀਕ ਆ। ਮੈਂ ਤਾਂ ਉੱਥੇ ਖੜਾ ਸੀ। ਮੈਂ ਖੜਾ ਮੈਂ ਖੜਾ ਸੀ ਪਾਰਲਰ ਵਾਲੇ ਕੋਲ।
ਕਿੱਥੇ ਖੜੇ ਸੀ? ਹਾਂਜੀ।
ਹੂੰ।
ਹੂੰ।
ਜਿੱਥੇ ਤੇਰਾ ਫੇਸ਼ੀਅਲ ਕਰਾਇਆ।
ਅੱਛਾ ਜੀ।
ਹੂੰ।
ਉੱਥੇ ਕੀ ਕਰਦੇ ਸੀ?
ਉਦੋਂ ਕੀ ਹੈ, ਮੇਰਾ ਫੋਨ ਪੇ ਨਹੀਂ ਚੱਲਿਆ ਸੀ। ਉਹਨੂੰ ਪੈਸੇ ਦੇਣੇ ਸੀ।
ਹਾਂਜੀ।
ਮੈਂ ਕਿਹਾ ਲੈ ਯਾਦ ਕਰਾ ਦਿਆਂ, ਮੈਂ ਕਿਹਾ ਤੇਰਾ ਫੇਸ਼ੀਅਲ ਕਰਵਾਇਆ ਜਿੱਦੇ ਆਪਾਂ ਉੱਥੇ ਮਿਲੇ ਸੀ ਹੋਟਲ 'ਚ।
ਅੱਛਾ। ਹੂੰ ਹੂੰ, ਹਾਏ ਹਾਏ, ਯਾਦ ਨਾ ਕਰਵਾਇਆ ਕਰੋ ਇਹ ਜਿਹੀਆਂ ਗੱਲਾਂ ਤਾਂ।
ਮੈਂ ਯਾਦ ਕਰਾਉਣ ਵਾਸਤੇ ਤਾਂ ਤੈਨੂੰ ਫੋਨ ਲਾਇਆ ਹੈ।
ਹੋਰ।
ਹੂੰ, ਯਾਦ ਕਰਾਉਣ ਵਾਸਤੇ।
ਹਾਂਜੀ।
ਤੇ ਹੋਰ ਕੀ ਕਰਦੀ ਸੀ ਇਸ ਟਾਈਮ?
ਕੁਛ ਨੀ ਕਰਨਾ ਕੀ ਹੈਗਾ, ਮੈਂ ਤਾਂ ਤੁਹਾਨੂੰ ਯਾਦ ਕਰੀ ਜਾਂਦੀ ਸੀ।
ਅੱਛਾ।
ਹਾਂਜੀ।
ਕੀ ਕੀਤਾ ਯਾਦ ਕਰਕੇ ਫਿਰ?
ਕੁਛ ਨੀ, ਯਾਦ ਕਰਕੇ ਆਏ ਸੋਚਿਆ ਸੀ ਵੀ ਕਿਵੇਂ ਮਿਲਾਂਗੇ, ਕਿੱਥੇ ਜਾਵਾਂਗੇ। ਨਾ ਨਾ।
ਮੈਂ ਕਿਹਾ ਕੀ ਹੈ ਜੀ ਕਾ, ਮੈਂ ਕਿਹਾ
ਨਾ ਨਾ, ਮੈਂ ਕਿਉਂ ਉਂਗਲਾਂ ਚਲਾਉਂਗੀ ਤੁਹਾਡੇ ਹੁੰਦੇ, ਮੈਨੂੰ ਕਿਉਂ ਉਂਗਲਾਂ ਚਲਾਉਣੀਆਂ ਪੈਣਗੀਆਂ।
ਅੱਛਾ ਜੀ।
ਹਾਂਜੀ।
ਤੇ ਹੋਰ ਜਵਾਕ ਜੂਕ ਸੌਂ ਗਏ?
ਨਾ, ਜਵਾਕ ਤਾਂ ਹਜੇ ਖੇਡਦੇ ਆ, ਤੁਹਾਨੂੰ ਪਤਾ ਹੈਗਾ, ਉਹ ਤਾਂ ਨਹੀਂ ਸੌਂਦੇ ਹਜੇ।
7 ਵੱਜ ਗਏ, ਮੈਂ ਕਿ ਦਿਨ ਵੀ ਵੱਡੇ ਹੋ ਛੋਟੇ ਹੋ ਗਏ, ਮੈਂ ਕਿਹਾ ਸੌਂ ਜਾਣ।
ਹਜੇ ਨਹੀਂ, 8 ਕੁ ਵਜੇ ਸੌਣਗੇ। ਕਿਵੇਂ ਆਉਣਾ ਸੀ ਤੁਸੀਂ?
ਲਾਹੌਰ ਮੈਂ ਜਵਾਕਾਂ ਦਾ ਕਾਹਦੇ ਵਾਸਤੇ ਪੁੱਛਣਾ ਸੀ, ਮੈਨੂੰ ਇਹ ਦੱਸ।
ਅੱਛਾ ਜੀ।
ਹੂੰ।
ਹਾਂਜੀ।
ਆਉਣਾ ਹੀ ਸੀਗਾ ਮੈਂ।
ਹੂੰ।
ਆਉਣਾ ਸੀ, ਤੈਨੂੰ ਕੁੱਟ ਕੇ ਤੈਨੂੰ ਜੱਫੀ ਪਾਉਣੀ ਸੀ, ਗਲ ਨਾਲ ਲਾਉਣਾ ਸੀ।
ਤੁਹਾਡੀ ਮਰਜ਼ੀ ਹੈ, ਕਿਵੇਂ ਮਰਜ਼ੀ ਕਰ ਲਿਓ।
ਕੁਛ ਮਰਜ਼ੀ ਤੇਰੀ ਵੀ ਤਾਂ ਚੱਲੂਗੀ ਨਾ ਹੁਣ, ਕੱਲੀ ਮੇਰੀ ਮਰਜ਼ੀ ਕੀ ਚੱਲੂ? ਮੇਰੀ ਮਰਜ਼ੀ ਤਾਂ ਮੈਂ ਕਹਿ ਦੇਣਾ ਮੈਂ ਤਾਂ ਨਹੀਂ ਕਰਦਾ ਫਿਰ।
ਹਾਂਜੀ, ਮਰਜ਼ੀ ਤਾਂ ਚਲਾਵਾਂਗੇ।
ਮਰਜ਼ੀ ਦੋਨਾਂ ਦੀ ਚਲਾਉਣੀ ਪੈਂਦੀ ਹੈ ਨਾ।
ਹਾਂਜੀ।
ਹੂੰ।
ਹਾਂਜੀ, ਚਲਾਉਣੀ ਚਾਹੀਦੀ ਹੈ ਦੋਨਾਂ ਦੀ।
ਹਾਂ, ਉਹ ਤਾਂ ਜਾਊਗਾ ਪਾਣੀ ਤੇ ਅੱਜ, ਮੈਨੂੰ ਲੱਗਦਾ ਸ਼ੁੱਕਰਵਾਰ ਆ।
ਅੱਛਾ, ਤੁਹਾਡਾ ਪੁੱਤ?
ਹੋਰ।
ਉਹਨਾਂ ਨੂੰ ਨਾ ਡੈਡੀ ਜੀ ਸ਼ੱਕ ਹੋ ਜੇ, ਥੋੜਾ ਜਿਹਾ ਧਿਆਨ ਰੱਖਿਓ ਤੁਸੀਂ।
ਉਹਨੂੰ ਸ਼ੱਕ ਹੋਣ ਦਿੰਦਾ, ਮੈਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ, ਤੂੰ ਕਾਹਤੋਂ ਐਵੇਂ ਕਰੀ ਜਾਂਦੀ ਆ?
ਨਹੀਂ ਨਹੀਂ, ਪਤਾ ਤਾਂ ਕਿਸੇ ਨੂੰ ਨਹੀਂ, ਕੁਛ ਨਹੀਂ ਪਤਾ ਹੈਗਾ, ਬਸ ਇੰਨਾ ਵੀ ਫੋਨ ਫਾਨ ਘੱਟ ਕਰਿਆ ਕਰੋ ਤੇ ਤੁਸੀਂ ਆ ਜਾਓ ਫਿਰ। ਕਦੋਂ ਖਾਓਗੇ ਰੋਟੀ? ਆਪਾਂ ਇਕੱਠੇ ਖਾਵਾਂਗੇ। ਮੈਂ ਇਹਨਾਂ ਨੂੰ ਸਮਾ ਦਿੰਦੀ ਹਾਂ ਜਵਾਕਾਂ ਨੂੰ।
ਰੋਟੀ ਉਹ ਜਵਾਕਾਂ ਨੂੰ ਤਾਂ ਸਮਾ ਦੇਈਂ, ਮੇਰੀ ਗੱਲ ਇੱਕ ਆ ਵੀ ਤੂੰ ਸੁਣ, ਤੂੰ ਰੋਟੀ ਉਹਦੇ ਨਾਲ ਨਾ ਖਾਏਂਗੀ?
ਹਾਂਜੀ।
ਉਹ ਰੋਟੀ ਘਰੋਂ ਨਾ ਖਾ ਕੇ ਜਾਊਗਾ ਕਿ ਨਾਲ ਬੰਨ ਕੇ ਲੈ ਕੇ ਜਾਊਗਾ?
ਉਹਦੇ ਨਾਲ ਤਾਂ ਮੈਂ ਬਹਾਨਾ ਲਾ ਦਿੰਦੀ ਹਾਂ, ਕਹਿ ਦਿੰਦੀ ਸਿਰ ਦੁਖਦਾ ਵਾ।
ਉਹ ਫਿਰ ਤੂੰ ਦੇਖਾਂਗਾ ਵੀ
ਚੱਲ ਮੈਂ ਖਾ ਲੈਂਦੀ ਹਾਂ ਫਿਰ।
ਕਿਵੇਂ।
ਫਿਰ ਤੁਸੀਂ ਨਹੀਂ ਖਾਣਾ ਚਾਹੁੰਦੇ ਨਾ ਫਿਰ ਮੇਰੇ ਨਾਲ ਰੋਟੀ, ਮੇਰੇ ਨਾਲ ਤਾਂ ਬਸ ਫਿਰ ਉਹੀ ਕੁਛ ਖਾਣਾ ਚਾਹੁੰਦੇ ਹੋ ਤੁਸੀਂ।
ਮੈਂ ਤਾਂ ਮੈਂ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਭਾਈ। ਮੈਂ ਬਾਜ਼ਾਰ 'ਚ ਸੀਗਾ ਤੇ ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਦੇਣਾ ਸੀ, ਤੂੰ ਪਹਿਲਾਂ ਹੀ ਰੌਲਾ ਪਾ ਕੇ ਬਹਿ ਗਈ।
ਅੱਛਾ ਜੀ।
ਮੈਂ ਤਾਂ ਬਣਿਆ ਬਣਿਆ ਬਣਾਇਆ ਚਿਕਨ ਲੈ ਕੇ ਆਉਣ ਨੂੰ ਫਿਰਦਾ ਸੀ।
ਬਣਾ ਕੇ ਲੈ ਬਣਾ ਲਾਂਗੀ, ਤੁਸੀਂ ਲੈ ਆਓ, ਚੱਲ ਬਣਾ ਬਣਾਇਆ ਲੈ ਆਇਓ।
ਲੈ ਤੂੰ ਇਹ ਕਹਿੰਦੀ ਵੀ ਜਿਹੜਾ ਟਾਈਮ ਆ ਬਣਾਉਣ ਤੇ ਵੇਸਟ ਹੋ ਜੇ ਤੇ ਆਪਾਂ ਕੁਛ ਨਾ ਕਰੀਏ, ਹੈਂ।
ਆਪਾਂ ਸਾਰਾ ਕੁਛ ਕਰਾਂਗੇ।
ਹਾਂ, ਫਿਰ ਤੂੰ ਐਂ ਆਖਣਾ ਵੀ ਬਣਿਆ ਬਣਾਇਆ ਲਿਆ ਉਹ ਵੀ ਆਪਾਂ ਦਵਾ ਦਵ ਖਾ ਕੇ ਤੇ ਆਹ ਠੰਡ ਪੈਂਦੀ ਹੈ, ਰਜਾਈ 'ਚ ਵੜ ਜਾਂਗੇ ਆਪਾਂ ਦੋਨੇ।
ਹੋਰ ਮੈਂ ਤਾਂ ਤੁਹਾਨੂੰ ਹੀ ਬਚਾਈ ਉਹਨੇ, ਤੁਸੀਂ ਮੈਨੂੰ ਬਚਾਈ ਉਹਨੇ, ਨਹੀਂ ਤਾਂ ਤੁਹਾਡਾ ਪੁੱਤ ਤਾਂ ਕਿਸੇ ਕੰਮ ਦਾ ਹੀ ਨਹੀਂ।
ਔਰ ਉਹ ਕੰਮ ਦਾ ਹੁੰਦਾ ਤੂੰ ਮੈਨੂੰ ਆ ਨਜ਼ਾਰੇ ਥੋੜੀ ਦੇਣੇ ਸੀ।
ਇਹ ਤਾਂ ਹੈ, ਤੁਹਾਡੇ ਵਾਸਤੇ ਮੈਂ ਬਣੀ ਹਾਂ, ਮੈਂ ਤੁਹਾਡੇ ਵਾਸਤੇ, ਤੁਸੀਂ ਮੇਰੇ ਵਾਸਤੇ।
ਹੋਰ।
ਹਾਂਜੀ।
ਹੁਣ ਮੈਨੂੰ ਇੱਕ ਗੱਲ, ਹੁਣ ਗੱਲ ਦੱਸ ਮੈਨੂੰ ਇੱਕ, ਹੋਰ ਕੀ ਕੀ ਕੁਛ ਲੈ ਕੇ ਆਵਾਂ ਤੇਰੇ, ਹੋਰ ਕੀ ਲੈ ਕੇ ਆਵਾਂ ਤੇਰੇ ਵਾਸਤੇ?
ਹਾਂਜੀ। ਤੁਹਾਡੀ ਮਰਜ਼ੀ ਹੈ ਬਾਪੂ ਜੀ, ਡੈਡੀ ਜੀ, ਜੋ ਕੁਛ ਲੈ ਕੇ ਆਉਣਾ ਤੁਸੀਂ ਉਹੀ ਲੈ ਆਇਓ।
ਡੈਡੀ ਜੀ ਕਹਿੰਦੀ ਹੈ ਤਾਂ ਫਿਰ ਮੇਰੇ ਮੈਂ ਤੂੰ ਡੈਡੀ ਕਹਿ
ਤੁਸੀਂ ਆ ਜਾਓ ਨਾ। ਤੁਹਾਡਾ ਤਾਂ ਕਹਿਣਾ ਹੀ ਪੈਂਦਾ ਜੀ।
ਤੂੰ ਉਹਨਾਂ ਸਾਹਮਣੇ ਕਿਹਾ ਕਰ, ਫੋਨ ਤੇ ਤਾਂ ਕਿਹੜਾ ਰਿਕਾਰਡਿੰਗ ਹੋਈ ਜਾਂਦੀ ਹੈ ਗੱਲ ਨਾ।
ਰਿਕਾਰਡਿੰਗ ਤਾਂ ਨਹੀਂ ਹੁੰਦੀ ਗੀ ਜੀ, ਤੇ ਤੁਸੀਂ ਸਮਝਿਆ ਕਰੋ, ਬੱਚੇ ਹੈ ਨਾ।
ਅੱਛਾ, ਬੱਚੇ ਤੇਰੇ ਕੋਲੇ ਕੰਨ ਕਰੀ ਬੈਠੇ ਹੈਗੇ ਦੱਸ।
ਤਾਂ ਵੀ ਐਂ ਕਹਿ ਦੇਣਗੇ ਵੀ ਹਾਂਜੀ ਬੋਲੋ, ਹੁਣ ਨਹੀਂ ਕਹਿੰਦੀ।
ਅੱਛਾ, ਕੀ ਲੱਗਦਾ ਮੈਂ ਤੇਰਾ, ਦੱਸ ਦਿਲੋਂ ਦੱਸ, ਮੈਂ ਕੀ ਲੱਗਦਾ ਤੇਰਾ?
ਮੇਰੇ ਪ੍ਰੀਤਮ ਪਿਆਰਾ।
ਨਾਂ ਵੀ ਪ੍ਰੀਤਮ ਹੈ ਤੇ ਹੈ ਵੀ ਪ੍ਰੀਤਮ ਪਿਆਰਾ ਹੈ।
ਹਾਂਜੀ, ਤਾਂ ਹੀ ਤਾਂ।
ਹੂੰ। ਉਹ ਤਾਂ ਲੱਗਦਾ ਹੀ ਹੈ ਫਿਰ। ਕਿ ਆਏ
ਆ ਜਾਓ ਡੈਡੀ ਜੀ, ਤੁਸੀਂ ਨਾ ਕਿਰਕਵੇਲਾ ਕਰੀ ਜਾਂਦੇ ਹੋ ਫਿਰ, ਟਾਈਮ ਬਹੁਤ ਹੋ ਗਿਆ।
ਕਵੇਲਾ ਤਾਂ ਕਰੀ ਬੀਰਾਂ ਕਿਹੜੀਆਂ ਫੜ ਕੇ ਲਿਆਵਾਂ, ਉਹ ਲੀਲੀਆਂ ਜੀ ਟੂਬ ਬਰਗਰ ਵਾਲੀਆਂ ਲਿਆਵਾਂ ਜਾਂ ਕੋਈ ਹੋਰ ਬੋਤਲ ਬਾਤਲ ਲਿਆਵਾਂ?
ਉਹੀ ਲਿਆਇਓ ਨੀਲੀਆਂ ਜਿਹੀਆਂ।
ਹੂੰ, ਚੰਗਾ ਹੋਣਾ ਫਿਰ।
ਠੀਕ ਹੈ ਡੈਡੀ ਜੀ।
ਸਾਫ
ਹਾਂ, ਚਮਕਾ ਰੱਖਿਆ ਸਾਰਾ ਕੁਛ। ਠੀਕ ਹੈ ਡੈਡੀ ਜੀ।
ਚੰਗਾ।
ਹਾਂਜੀ।
ਚੰਗਾ ਫਿਰ।